ਕਦੇ ਹਾਂ ਕਦੇ ਨਾ ਨੀ, ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਨੀ, ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਨੀ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਸਾਉਣ ਦਾ ਮਹੀਨਾ ਬਾਗਾਂ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਕਰਕੇ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਕਰਕੇ ਮੋੜ ਵੇ।
ਪ੍ਰਿਯੰਕਾ ਹੈ ਜੀ। ਇਹ ਸਾਵਣ ਦੇ ਮਹੀਨੇ 'ਚ ਲੇਡੀਜ਼ ਲਈ ਬੜੀ ਰੌਣਕ ਲੈ ਕੇ ਆਉਂਦੇ ਨੇ। ਲੇਡੀਜ਼ ਨੂੰ ਕਰੇਜ਼ ਹੁੰਦਾ ਕਿ ਸਾਵਣ ਦੇ ਮਹੀਨੇ 'ਚ ਅਸੀਂ ਤੀਆਂ ਦਾ ਫੰਕਸ਼ਨ ਕਰੀਏ, ਜਿਸ ਕਰਕੇ ਅਸੀਂ ਇੱਥੇ ਅੱਜ ਔਰਗਨਾਈਜ਼ ਕੀਤਾ ਹੈ ਕਾਲਕਾ ਹਵੇਲੀ 'ਚ। ਇੱਥੇ ਬਹੁਤ ਹੀ ਸਾਰੇ ਇੰਜੋਏ ਕਰ ਰਹੇ ਨੇ, ਤੀਆਂ ਮਨਾ ਕੇ ਡਾਂਸ ਕਰ ਰਹੇ ਨੇ। ਇੱਕ ਘਰ ਤੋਂ ਵੇਲ ਮਿਲ ਵੇਲ ਕੱਢ ਕੇ ਆਪਣਾ ਮਤਲਬ ਮਾਈਂਡ ਫਰੈਸ਼ ਕਰਨ ਲਈ ਇੱਥੇ ਇਕੱਠੇ ਹੋਏ ਹਾਂ ਅਸੀਂ ਸਾਰੇ, ਅਤੇ ਸਾਰੀਆਂ ਹੀ ਲੇਡੀਜ਼ ਬਹੁਤ ਇੰਜੋਏ ਕਰ ਰਹੀਆਂ ਨੇ। ਬਹੁਤ ਚਾਅ ਹੁੰਦਾ ਕਿ ਕਦੋਂ ਤੀਆਂ ਆਉਣ, ਕਦੋਂ ਅਸੀਂ ਮਨਾਈਏ। ਸਾਰੀਆਂ ਲੇਡੀਜ਼ ਪਹਿਲਾਂ ਹੀ ਤਿਆਰੀ ਕਰਨ ਲੱਗ ਜਾਂਦੀਆਂ, ਨਵੇਂ ਸੂਟ ਸਿਲਾਉਂਦੇ ਨੇ, ਪਰਾਂਦੇ ਪਾਉਂਦੇ ਨੇ, ਬਹੁਤ ਗਿੱਧੇ ਦੀ ਤਿਆਰੀਆਂ ਕਰਦੀਆਂ ਨੇ। ਇੱਕ ਸ਼ੌਂਕ ਹੁੰਦਾ ਕਿ ਹਾਂ, ਅਸੀਂ ਫਰੈਂਡਸ ਨਾਲ ਜਾਵਾਂਗੇ ਅਤੇ ਇੰਜੋਏ ਕਰਾਂਗੇ।
ਹੁਣ ਤੇ ਪੁਰਾਣੇ ਸਮੇਂ 'ਚ ਕਿੰਨਾ ਫਰਕ ਹੈ ਤੀਆਂ ਦਾ?
ਹੁਣ ਵਾਲੇ ਅਤੇ ਪੁਰਾਣੇ ਸਮੇਂ 'ਚ ਬਹੁਤ ਜ਼ਿਆਦਾ ਫਰਕ ਆ ਗਿਆ। ਪੁਰਾਣੇ ਜ਼ਮਾਨੇ 'ਚ ਉੱਤੇ ਲੱਗਦੀਆਂ ਸੀਗੀਆਂ, ਦਰੱਖਤਾਂ ਨੀਚੇ ਲੱਗਦੀਆਂ ਸੀ ਤੀਆਂ, ਅੱਜ ਕੱਲ੍ਹ ਹੋਟਲਸ ਵਿੱਚ ਮਨਾਉਣ ਲੱਗ ਗਏ। ਇਨਵਾਇਰਮੈਂਟ ਦਾ ਫਰਕ ਪੈ ਗਿਆ। ਉੱਥੋਂ ਲੇਡੀਜ਼ ਵੀ ਜਾਂਦੀਆਂ ਸੀ, ਬਜ਼ੁਰਗ ਔਰਤਾਂ ਵੀ ਜਾਂਦੀਆਂ ਸੀ, ਬਹੁਤ ਜ਼ਿਆਦਾ ਖੇਡਦੇ ਸੀ, ਹੱਸਦੇ ਸੀ। ਹੁਣ ਥੋੜ੍ਹਾ ਟਾਈਮ ਦਾ ਫਰਕ ਪੈ ਗਿਆ, ਅੱਜ ਕੱਲ੍ਹ ਉਹ ਪੇੜ ਨਹੀਂ ਰਹੇ, ਤਾਂ ਕਰਕੇ ਅਸੀਂ ਹੋਟਲਾਂ 'ਚ ਮਨਾਉਣ ਲੱਗ ਗਏ ਤੀਆਂ।
ਜੀ, ਇੱਕ ਤਾਂ ਦੇਖੋ, ਅੱਜ ਦਾ ਪ੍ਰੋਗਰਾਮ ਪੁਰਾਣੇ ਸਮੇਂ ਨੂੰ ਯਾਦ ਕਰਨ ਦੀ ਇੱਕ ਬਹੁਤ ਵਧੀਆ ਨਿਵੇਕਲੀ ਪਹਿਲ ਹੈ। ਇਹ ਐਕਚੁਅਲੀ ਹੁਣ ਦੋ ਤਿੰਨ ਸਾਲਾਂ ਤੋਂ ਹੀ ਮਤਲਬ ਜ਼ਿਆਦਾ ਵੱਡੇ ਪੱਧਰ 'ਤੇ ਇਹ ਪ੍ਰੋਗਰਾਮ ਹੋਣ ਲੱਗੇ ਨੇ ਅਤੇ ਸਾਨੂੰ ਇਸ ਦਾ ਮਤਲਬ ਬਹੁਤ ਖੁਸ਼ੀ ਹੋ ਰਹੀ ਹੈ ਇਸ ਪ੍ਰੋਗਰਾਮ ਦਾ ਹਿੱਸਾ ਬਣ ਕੇ, ਅਤੇ ਅੱਗੇ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਸਾਡੇ ਪੁਰਾਣੇ ਸੱਭਿਆਚਾਰ ਨੂੰ ਨਾਲ ਯਾਦ ਕਰਨ ਦਾ, ਉਹਦੇ ਨਾਲ ਜੁੜਨ ਦੀ ਸੇਧ ਦਿੰਦਾ ਹੈ, ਕਿਉਂਕਿ ਬੱਚਿਆਂ ਨੂੰ, ਜਿਹੜੇ ਸਾਡੇ ਹੁਣ ਬੱਚੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਤੀਆਂ ਕਿਵੇਂ ਲੱਗਦੀਆਂ ਸੀ, ਕੀ ਉਸ ਸਮੇਂ ਹੋਇਆ ਕਰਦਾ ਸੀ। ਕੁਛ ਤਾਂ ਦੇਖੋ ਸਾਨੂੰ ਵੀ ਨਹੀਂ ਪਤਾ, ਪਰੰਤੂ ਅਸੀਂ ਵੀ ਹੁਣ ਅੱਗੇ ਜਿਵੇਂ ਆਪਾਂ ਟੀ ਵੀ ਤੋਂ ਲਗਾ ਲਓ, ਇੱਧਰੋਂ ਉੱਧਰੋਂ ਦੇਖ ਕੇ ਅਸੀਂ ਵੀ ਆਪਣੇ ਪੁਰਾਣੇ ਸੱਭਿਆਚਾਰ ਨੂੰ ਗ੍ਰਹਿਣ ਕਰਦੇ ਜਾ ਰਹੇ ਹਾਂ। ਅਤੇ ਅੱਜ ਮੈਂ ਖੁਦ ਵੀ ਮਤਲਬ ਜ਼ਿੰਦਗੀ 'ਚ ਪਹਿਲੀ ਵਾਰੀ ਅੱਜ ਸੱਗੀ ਫੁੱਲ ਲਾਏ ਨੇ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਅਤੇ ਮਤਲਬ ਸੋਹਣਾ ਵੀ ਲੱਗ ਰਿਹਾ ਕਿ ਆਪਣੇ ਪੰਜਾਬੀ ਸੱਭਿਆਚਾਰ ਨੂੰ ਅਸੀਂ ਅਪਣਾਈਏ ਦੁਬਾਰਾ। ਪੁਰਾਣਾ ਸੱਭਿਆਚਾਰ ਬਹੁਤ ਵਧੀਆ ਸੀ। ਅਸੀਂ ਆਪਣਾ ਪੁਰਾਣਾ ਟਾਈਮ ਯਾਦ ਕਰਦੇ ਹਾਂ ਬਚਪਨ ਦਾ, ਕਿ ਉਸ ਟਾਈਮ ਦਾ ਜਿਹੜਾ ਸੱਭਿਆਚਾਰ ਸੀ, ਗਾਣੇ ਸੀ, ਬਹੁਤ ਵਧੀਆ ਹੋਇਆ ਕਰਦੇ ਸੀ। ਅਤੇ ਅੱਜ ਦੇ ਗਾਣੇ ਤਾਂ ਐਵੇਂ ਦੇ ਨੇ ਕਿ ਆਪਾਂ ਫੈਮਿਲੀ ਨਾਲ, ਬੱਚਿਆਂ ਨਾਲ ਬਹਿ ਕੇ ਸੁਣ ਵੀ ਨਹੀਂ ਸਕਦੇ। ਜਿਹੜੇ ਪੰਜਾਬੀ ਗਾਣੇ ਨੇ, ਉਹ ਸਾਰੇ ਸੱਭਿਆਚਾਰ ਨਾਲ ਜੁੜੇ ਹੋਏ ਨੇ ਅਤੇ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਇਹ ਸੱਭਿਆਚਾਰ ਜਿਹੜਾ ਪੁਰਾਣਾ ਸਮਾਂ ਹੈ, ਦੁਬਾਰਾ ਵਾਪਿਸ ਆ ਸਕੇ। ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਅੱਜ ਨੱਚ ਲੈ ਪਟੋਲਾ ਬਣ ਕੇ ਨੀ, ਅੱਜ ਨੱਚ ਲੈ ਪਟੋਲਾ ਬਣ ਕੇ ਨੀ।
ਹਾਂਜੀ, ਮੇਰਾ ਨਾਮ ਸੁਖਦੀਪ ਰਾਣੀ ਹੈ। ਜਿਵੇਂ ਕਿ ਪਤਾ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈਗਾ, ਤਾਂ ਜਿਹੜਾ ਹੈ ਸਾਡੇ ਪੰਜਾਬੀ ਸੱਭਿਆਚਾਰ ਦਾ ਜਿਹੜਾ ਅਨਮੋਲ ਵਿਰਸਾ, ਉਹਨੂੰ ਸੰਭਾਲਣ ਦੇ ਲਈ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਆਪਣੇ ਪੱਧਰ ਤੇ ਹਰ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ। ਸਾਡੇ ਜਿਹੜੇ ਪੰਜਾਬੀ ਗਹਿਣੇ ਨੇਗੇ, ਪੰਜਾਬੀ ਸੱਭਿਆਚਾਰ ਹੈ, ਚਰਖੇ, ਪੱਖੀਆਂ, ਉਹ ਅਲੋਪ ਹੁੰਦੀਆਂ ਜਾ ਰਹੀਆਂ, ਤਾਂ ਕਿਤੇ ਨਾ ਕਿਤੇ ਥੋੜ੍ਹੀ ਜਾਗਰੂਕਤਾ ਆ ਰਹੀ ਹੈ ਕਿ ਆਪਣੇ ਵਿਰਸੇ ਨੂੰ ਸੰਭਾਲਿਆ ਜਾਵੇ। ਅਤੇ ਉਸੇ ਤਹਿਤ ਅਸੀਂ ਜਿਹੜੀ ਇੱਕ ਪਹਿਲ ਕਦਮੀ ਕੀਤੀ ਹੈ, ਸ਼ਹਿਰ ਦੀਆਂ ਜਿਹੜੀਆਂ ਲੇਡੀਜ਼ ਨੇ ਆਪਣੇ ਕਲੱਬ ਦੇ ਥਰੂ ਇੱਕ ਤੀਆਂ ਦਾ ਤਿਉਹਾਰ ਜਿਹੜਾ ਇੱਥੇ ਮਨਾਉਣ ਦਾ ਪ੍ਰੋਗਰਾਮ ਰੱਖਿਆ ਹੈਗਾ, ਜਿਸ ਵਿੱਚ ਅਸੀਂ ਤੁਹਾਨੂੰ ਦਿਖ ਹੀ ਰਿਹਾ ਕਿ ਸਾਰੇ ਬੜੇ ਪ੍ਰੋਪਰ ਪੰਜਾਬੀ ਲੁੱਕ ਦੇ ਵਿੱਚ ਅਸੀਂ ਆਏ ਹਾਂ, ਤਾਂ ਕਿ ਸਾਨੂੰ ਪੰਜਾਬੀ ਹੋਣ ਦਾ ਜਿਹੜਾ ਮਾਣ ਹੈ, ਉਹ ਬਹੁਤ ਮਹਿਸੂਸ ਹੋ ਰਿਹਾ। ਅੱਜ ਅਸੀਂ ਆਪਣੇ ਜਿਹੜੇ ਤੀਆਂ ਦੇ ਤਿਉਹਾਰ ਨੂੰ ਬਹੁਤ ਹੀ ਖੁਸ਼ੀ ਦੇ ਨਾਲ, ਉਲਾਸ ਦੇ ਨਾਲ ਮਨਾ ਰਹੇ ਹਾਂਗੇ, ਅਤੇ ਇੱਕ ਸੰਦੇਸ਼ ਵੀ ਹੈ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕਿ ਆਪਣੇ ਵਿਰਸੇ ਨੂੰ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਿਹੜੀ ਜਨਰੇਸ਼ਨ ਹੁਣ ਚੱਲ ਰਹੀ ਹੈ, ਉਹ ਇਹਨਾਂ ਸਭ ਚੀਜ਼ਾਂ ਤੋਂ ਬਹੁਤ ਦੂਰ ਹੋ ਚੁੱਕੀ ਹੈ। ਮੀਡੀਆ ਦਾ, ਗਲੋਬਲਾਈਜੇਸ਼ਨ ਦਾ ਜਿਹੜਾ ਅਸਰ ਹੈ, ਉਹ ਬਹੁਤ ਹੋ ਰਿਹਾ ਹੈਗਾ, ਵੈਸਟਰਨ ਕਲਚਰ ਆ ਰਿਹਾ, ਜਿਸ ਕਰਕੇ ਸਾਡੀ ਜਿਹੜੀ ਪੰਜਾਬੀ ਸੱਭਿਆਚਾਰ ਉਹ ਰੁੜਦਾ ਜਾ ਰਿਹਾ ਕਿਤੇ ਨਾ ਕਿਤੇ। ਤਾਂ ਉਹਨੂੰ ਸੰਭਾਲਣ ਦੇ ਲਈ ਇਹ ਪਹਿਲ ਕਦਮੀਆਂ ਪੂਰੇ ਪੰਜਾਬ ਵਿੱਚ ਹੋ ਰਹੀਆਂ ਨੇ। ਵੈਸੇ ਤਾਂ ਪਾਤੜਾਂ ਸ਼ਹਿਰ ਦੀਆਂ ਲੇਡੀਜ਼ ਨੇ ਵੀ ਇੱਕ ਉਪਰਾਲਾ ਕੀਤਾ ਹੈਗਾ ਇਸ ਨੂੰ ਬਚਾਉਣ ਦੇ ਲਈ। ਤਾਂ ਅੱਜ ਪ੍ਰੋਪਰ ਅਸੀਂ ਸੱਗੀ ਫੁੱਲ ਪਰਾਂਦੇ ਪਾ ਕੇ, ਘੱਗਰੇ ਪਾ ਕੇ ਆਏ ਹੋਏ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ, ਚਰਖੇ ਪੱਖੀਆਂ ਦੇ ਨਾਲ, ਪੂਰੇ ਗਿੱਧੇ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ ਜੀ। ਕਈ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਪਰ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਵੀ ਇਹ ਟ੍ਰੈਂਡ ਮਨਾਇਆ ਜਾ ਰਿਹਾ ਹੈਗਾ। ਤੀਆਂ ਨੂੰ ਕਿਸੇ ਨਾ ਕਿਸੇ ਤਰੀਕ ਹਰ ਸਕੂਲ ਮਨਾ ਰਹੇ ਨੇ, ਤਾਂ ਉੱਥੇ ਬੱਚਿਆਂ ਨੂੰ ਸੱਭਿਆਚਾਰ ਨਾਲ ਜਾਣੂ ਕਰਵਾਉਣ ਦੀਆਂ ਕੋਸ਼ਿਸ਼ਾਂ ਹੈਗੀਆਂ ਨੇ। ਬੱਚਿਆਂ ਨੂੰ ਪੰਜਾਬੀ ਗਹਿਣਿਆਂ ਬਾਰੇ ਦੱਸਿਆ ਜਾਂਦਾ ਹੈ, ਸੱਗੀ ਫੁੱਲ, ਪਰਾਂਦੇ, ਫੁੱਲ ਪੱਤੀਆਂ ਸਾਰੇ ਬਾਰੇ ਦੱਸਿਆ ਜਾਂਦਾ ਹੈ ਜੀ।
ਕਿਉਂਕਿ ਅਸੀਂ ਦੇਖਦੇ ਹਾਂ, ਜਦੋਂ ਅਸੀਂ ਵੀ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਭੇਜਦੇ ਹਾਂ, ਤਾਂ ਉਹਨਾਂ ਨੂੰ ਜਦੋਂ ਗਹਿਣਿਆਂ ਬਾਰੇ ਘਰੇ ਗੱਲ ਹੁੰਦੀ ਹੈ ਕਿ ਇਹ ਗਹਿਣਾ ਲੈ ਕੇ ਆਉਣਾ, ਤਾਂ ਉਹ ਪੁੱਛਦੇ ਨੇ ਕਿ ਸੱਗੀ ਫੁੱਲ ਕੀ ਹੁੰਦਾ ਹੈਗਾ, ਪਿੱਪਲ ਪੱਤੀਆਂ ਕੀ ਨੇ। ਕੁਐਸਚਨ ਆਨਸਰ ਵੀ ਜਿਵੇਂ ਕੰਪੀਟੀਸ਼ਨ ਕਰਵਾਇਆ ਜਾਂਦਾ ਤੀਆਂ ਦੇ ਤਿਉਹਾਰ 'ਤੇ, ਜਦੋਂ ਫੈਸਟ ਹੁੰਦਾ ਤਾਂ ਕੰਪੀਟੀਸ਼ਨ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਹੀ ਹੁੰਦਾ, ਤਾਂ ਉੱਥੇ ਕੁਐਸਚਨ ਹੁੰਦਾ, ਬੱਚਿਆਂ ਨੂੰ ਪੁੱਛਿਆ ਜਾਂਦਾ ਖੂਹ 'ਤੇ ਬੋਲੀ ਪਾਓ, ਕੋਈ ਘੱਗਰੇ 'ਤੇ ਪਾਓ, ਕੋਈ ਕਿਸੇ ਵੀ ਤਰ੍ਹਾਂ ਦਾ, ਤਾਂ ਉਹਨਾਂ ਨੂੰ ਉਹ ਚੀਜ਼ਾਂ ਨਹੀਂ ਪਤਾ।